ਸੂਹੀ ਮਹੱਲਾ ਚੌਥਾ, ਸੂਹੀ ਰਾਗ ਦੇ ਵਿੱਚ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ 735 ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਤੂੰ ਕਰਤਾ ਸਭ ਕਿਛ ਆਪੇ ਜਾਣੈ, ਕਿਆ ਤੁਧ ਪੈ ਆਖ ਸੁਣਾਈਐ। ਸਾਹਿਬ ਕਹਿੰਦੇ, ਹੇ ਪਰਮਾਤਮਾ, ਤੂੰ ਸਾਡੀ ਬਿਧ ਜਾਣਦਾ ਹੈ, ਅਸੀਂ ਆਪ ਜੀ ਦੇ ਅੱਗੇ ਕੀ ਆਪਣਾ ਪੱਖ ਰੱਖੀਏ। ਆਪ ਜੀ ਤਾਂ ਬਿਨ ਬੋਲਿਆਂ ਸਭ ਕੁਛ ਜਾਣਦੇ, ਆਪ ਜੀ ਸਭ ਕੁਛ ਜਾਣਦੇ ਹੋ। ਬੁਰਾ ਭਲਾ ਤੁਧ ਸਭ ਕੇ ਸੂਝੈ, ਜਿਹਾ ਕੋ ਕਰੇ ਤਿਹਾ ਕੋ ਪਾਈਐ। ਸਾਡਾ ਜੋ ਵੀ ਬੁਰਾ ਭਲਾ ਹੈ, ਚੰਗਾ ਮਾੜਾ ਹੈ, ਆਪ ਜੀ ਜਾਣੂ ਹੋ। ਅਸੀਂ ਆਪ ਜੀ ਤੋਂ ਛਿਪੇ ਹੋਏ ਨਹੀਂ ਹਾਂ। ਜਿਹੋ ਜਿਹਾ ਮਨੁੱਖ ਕਰਮ ਕਰਦਾ ਹੈ, ਉਹੋ ਜਿਹਾ ਹੀ ਫਲ ਪ੍ਰਾਪਤ ਹੁੰਦਾ ਹੈ। ਮੇਰੇ ਸਾਹਿਬ ਤੂੰ ਅੰਤਰ ਕੀ ਬਿਧ ਜਾਣੈ। ਹੇ ਮੇਰੇ ਪਰਮਾਤਮਾ, ਤੂੰ ਸਾਡੇ ਅੰਦਰ ਦੀ ਹਰ ਇੱਕ ਦੀ ਕਹਾਣੀ ਨੂੰ, ਹਰ ਇੱਕ ਦੀ ਚਤੁਰਾਈ ਨੂੰ ਤੂੰ ਆਪ ਜਾਣਦਾ ਹੈ। ਬੁਰਾ ਭਲਾ ਤੁਧ ਸਭ ਕੇ ਸੂਝੈ, ਤੁਧ ਭਾਵੈ ਤਿਮੈ ਬੁਲਾਵੈ। ਆਪ ਜੀ ਸਾਡਾ ਬੁਰਾ ਭਲਾ ਸਭ ਕੁਝ ਸਮਝਦੇ ਹੋ। ਜਿਵੇਂ ਇੱਕ ਮਾਤਾ ਪਿਤਾ ਬੱਚੇ ਦੀ ਹਰ ਇੱਕ ਆਦਤ ਨੂੰ ਸਮਝਦਾ ਤੇ ਦੇਖਦਾ ਹੈ, ਪਰ ਆਪ ਜੀ ਵੀ ਇਸੇ ਤਰ੍ਹਾਂ ਹੀ ਮਾਤਾ ਪਿਤਾ ਦੀ ਨਿਆਈਂ ਹੋ। ਜਿਵੇਂ ਆਪ ਜੀ ਬੁਲਾਉਂਦੇ ਹੋ, ਇਵੇਂ ਹੀ ਅਸੀਂ ਬੋਲਦੇ ਹਾਂ। ਰਹਾਉ। ਸਭ ਮੋਹ ਮਾਇਆ ਸਰੀਰ ਹਰ ਕੀਆ, ਵਿੱਚ ਦੇਹੀ ਮਾਨੁਖ ਭਗਤ ਕਰਾਈ। ਇਹ ਸਾਰਾ ਸਰੀਰ ਜੋ ਆਪ ਜੀ ਦਾ ਬਣਿਆ ਹੋਇਆ ਹੈ, ਸਰੀਰ ਦੇ ਵਿੱਚ ਜਿਹੜੇ ਵਿਕਾਰ ਹਨ, ਇਹ ਵੀ ਇੱਕ ਮਾਇਆ ਦਾ ਹੀ ਪ੍ਰਤੀਕ ਹਨ। ਤੇ ਇਸ ਮਨੁੱਖਾ ਜਨਮ ਦੇ ਵਿੱਚ ਆਪ ਜੀ ਨੇ ਸਾਨੂੰ ਭਗਤੀ ਦਾ ਮਾਰਗ ਦੱਸਿਆ ਹੈ, ਆਪ ਜੀ ਦੀ ਵਡਿਆਈ ਹੈ। ਇਕਨਾ ਸਤਿਗੁਰ ਮੇਲ ਸੁਖ ਦੇਵੈ, ਇਕ ਮਨਮੁਖ ਭੰਦ ਮਿਟਾਈ। ਇੱਕ ਉਦਮ ਕਰਕੇ ਸਤਿਗੁਰੂ ਦੇ ਰਾਹੀਂ ਉਸ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਂਦਾ ਹੈ। ਇੱਕ ਵਿਕਾਰਾਂ ਪਿੱਛੇ ਲੱਗ ਕੇ ਮਨਮੁਖ ਬਣ ਜਾਂਦੇ ਹਨ ਅਤੇ ਹਮੇਸ਼ਾ ਹੀ ਸੰਸਾਰਿਕ ਧੰਦਿਆਂ ਦੇ ਵਿੱਚ ਹੀ ਖਚਤ ਰਹਿੰਦੇ ਹਨ। ਸਭ ਕੋ ਤੇਰਾ ਤੂੰ ਸਭਨਾ ਕਾ ਮੇਰੇ ਕਰਤੇ, ਤੂੰ ਸਭਨਾ ਸਿਰ ਲੇਖ ਲਿਆ ਲੇਖ। ਹੇ ਪ੍ਰਮਾਤਮਾ, ਤੂੰ ਸਭਨਾ ਦਾ ਹੈ, ਸਾਰੇ ਸੰਸਾਰ ਦਾ ਮਾਲਕ ਹੈ ਤੇ ਆਪ ਜੀ ਸਾਡੇ ਲੇਖੇ ਜੋਖੇ ਨੂੰ ਜਾਣਦੇ ਹੋ। ਜੇਹੀ ਤੂੰ ਨਦਰ ਕਰੈ ਤੇਹਾ ਕੋ ਹੋਵੈ, ਬਿਨ ਨਦਰੀ ਨਾਹੀ ਕੋ ਵੇਹ। ਜਿਹੋ ਜਿਹੀ ਮਿਹਰ ਦੀ ਨਜ਼ਰ ਮੇਰੇ ਉੱਤੇ ਬਖਸ਼ਿਸ਼ ਕਰੋਗੇ, ਉਹੋ ਜਿਹੇ ਹੀ ਮੇਰੇ ਦੇ ਜੀਵਨ ਦੇ ਵਿੱਚ ਸੁੱਖ ਪ੍ਰਾਪਤ ਹੋਣਗੇ। ਤੇਰੀ ਵਡਿਆਈ ਤੂੰ ਹੈ ਜਾਣੈ, ਸਭ ਤੁਧਨੋ ਨਿਤ ਧਿਆਏ। ਆਪ ਜੀ ਦੀ ਵਡਿਆਈ ਆਪ ਹੀ ਜਾਣਦੇ ਹੋ, ਅਸੀਂ ਤੁੱਛ ਜੀਵ ਇਸ ਰਸਨਾ ਦੇ ਨਾਲ ਕੁਛ ਵੀ ਬਿਆਨ ਨਹੀਂ ਕਰ ਸਕਦੇ। ਸਭ ਤੁਧਨੋ ਨਿਤ ਧਿਆਏ, ਇਸ ਕਰਕੇ ਅਸੀਂ ਆਪ ਜੀ ਨੂੰ ਧਿਆਉਣਾ ਕਰਦੇ ਹਾਂ, ਇਹ ਸਾਨੂੰ ਦਾਤ ਬਖਸ਼ਿਸ਼ ਕਰੋ। ਜਿਸਨੂੰ ਤੁਧ ਭਾਵੈ ਤਿਸਨੂੰ ਤੂੰ ਮੇਲੈ, ਜਨ ਨਾਨਕ ਸੋ ਬਾ ਥਾਇ ਪਾਈ। ਜਿਵੇਂ ਆਪ ਜੀ ਨੂੰ ਚੰਗਾ ਲੱਗਦਾ ਹੈ, ਉਵੇਂ ਹੀ ਸਾਡਾ ਮਿਲਾਪ ਉਸ ਪਰਮਾਤਮਾ ਦੇ ਨਾਲ ਕਰਾ ਦੇਵੋ। ਦਾਸ ਨਾਨਕ ਆਖਦਾ ਹੈ, ਜਨ ਨਾਨਕ ਸੋ ਥਾਇ ਪਾਈ। ਦਾਸ ਨਾਨਕ ਨੇ ਉਸ ਪਰਮਾਤਮਾ ਦੀ ਪ੍ਰਾਪਤੀ ਕਰਕੇ ਹੀ ਇਹ ਉੱਚਾ ਸਥਾਨ ਪ੍ਰਾਪਤ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।